ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀਜ਼ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸੂਟ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ, ਹਰ ਮਹੀਨੇ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ। ਨਾਲ ਦੀ ਨਾਲ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਇੱਕ ਸੂਟ ਦਾ ਗਿਫਟ ਮਿਲੇਗਾ, ਠੀਕ ਹੈ ਜੀ। ਉਹਨਾਂ ਨੂੰ ਗਿਫਟ ਮਿਲੇਗਾ ਜੀ ਪਾਰਟੀ ਵੇਅਰ ਸੂਟ ਦਾ, ਬਹੁਤ ਹੀ ਸੋਹਣਾ ਸੂਟ ਹੋਏਗਾ, ਠੀਕ ਹੈ। ਤੇ ਤੁਸੀਂ ਸਾਰਿਆਂ ਜਣਿਆਂ ਨੇ ਜਾ ਕੇ ਰਵਿੰਦਰ ਕੌਰ 793 ਨੂੰ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਨਾ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਸੋਹਣੇ ਸੋਹਣੇ ਸੂਟ। ਅੱਜ ਫਿਰ ਕਾਟਨ ਵਾਈਬ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਕਿਉਂਕਿ ਕਾਟਨ ਦੀ ਡਿਮਾਂਡ ਹੀ ਇੰਨੀ ਜ਼ਿਆਦਾ ਹੈ, ਮਹੀਨਾ ਕਿਹੜਾ ਚੱਲ ਰਿਹਾ ਹੈ ਔਰ ਫਿਰ ਵੀ ਕਾਟਨ ਕਾਟਨ ਕਾਟਨ, ਦੀਦੀ ਕਾਟਨ ਦਿਖਾ ਦਿਓ, ਕੋਈ ਸੂਟ ਕਾਟਨ ਦਾ ਸਾਨੂੰ ਦੇ ਦਿਓ। ਤੇ ਲਓ ਜੀ, ਤੁਹਾਡੇ ਵਾਸਤੇ ਹਾਜ਼ਰ ਹੈ ਕਾਟਨ। ਇਹ ਆ ਜਾਏਗਾ ਜਾਮ ਕਾਟਨ ਦਾ ਸਟੱਫ ਆ, ਆਲ ਓਵਰ ਸੂਟ ਆਏਗਾ। ਆਲ ਓਵਰ ਸੂਟ ਦੇ ਉੱਪਰ ਤੁਹਾਨੂੰ ਮਿਲੇਗਾ ਗੋਲਡਨ ਵਰਕ ਘੇਰੇ ਦੇ ਉੱਪਰ, ਨਾਲ ਆਏਗਾ ਪਿਓਰ ਸ਼ਿਫੋਨ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਆਏਗਾ ਪਿਓਰ ਸ਼ਿਫੋਨ ਦਾ। ਪ੍ਰਾਈਸ ਆਏਗਾ 950, ਯੈਸ 950, 950 ਪ੍ਰਾਈਸ ਆਏਗਾ। ਕਲਰ ਮਿਲ ਜਾਣਗੇ ਤੁਹਾਨੂੰ ਦੋ ਇਹਦੇ ਵਿੱਚ। ਲਓ ਜੀ, ਕਾਟਨ ਤੇ ਸਾਰੀ ਅੱਗੇ ਅੱਗੇ ਲੱਗ ਗਈ ਹੋਈ ਹੈ ਵੈਸੇ। ਇਹ ਲਓ, ਇਹ ਆ ਗਿਆ peach pink colour, chiffon dupatta, ultimate piece ਆ, ਬਹੁਤ ਸੋਹਣਾ ਪੀਸ ਆ, ਠੀਕ ਹੈ। ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਹੜੇ ਮੈਸੇਜ ਕਰਦੇ ਸੀਗੇ, ਉਹ ਲੈ ਸਕਦੇ ਨੇ, ਠੀਕ ਹੈ। ਬਹੁਤ ਸੋਹਣਾ ਜਿਹਾ ਸੂਟ ਹੈ। ਨੈਕਸਟ ਆਏਗਾ ਜੀ, ਇਹ ਵੀ ਸ਼ਿਫੋਨ ਦਾ ਹੀ ਆਏਗਾ, ਉਹ ਸੌਰੀ ਕਾਟਨ ਦਾ ਹੀ ਆਏਗਾ ਪੀਸ। ਬਹੁਤ ਸੋਹਣੀ ਡਿਜੀਟਲ ਪ੍ਰਿੰਟਡ ਕਾਟਨ ਆ। ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਪੈਚ ਵਰਕ ਮਿਲੇਗਾ ਔਰਗੈਂਜ਼ਾ ਦਾ। ਇਹ ਲਓ ਜੀ, ਛੋਟੀ ਛੋਟੀ ਬੂਟੀ ਵਾਲਾ ਸੂਟ ਆਏਗਾ, ਨਾਲ ਆਏਗਾ ਸ਼ਿਫੋਨ ਦੁਪੱਟਾ ਲੈਸ ਪੱਟੀ ਵਾਲਾ, ਠੀਕ ਹੈ। ਲੈਸ ਪੱਟੀ ਵਾਲਾ ਦੁਪੱਟਾ ਆਏਗਾ, 950, 950 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ ਰਿਓਨ, ਔਰ ਇਹ ਰਿਓਨ ਵੀ ਬੜੀ ਸੋਹਣੀ ਹੈ। ਆਹ ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ। ਏਕੇ ਟੈਕਸਟਾਈਲ ਦਾ ਆਪਣਾ ਇਹ ਆਏਗਾ ਸੂਟ, ਏਕੇ ਟੈਕਸ ਦਾ, ਠੀਕ ਹੈ ਜੀ। ਇਹ ਆਏਗਾ ਇਹਦਾ ਡਿਜ਼ਾਈਨ। ਸੌਰੀ, ਮੈਂ ਤਾਂ ਉਲਟਾ ਫੜਿਆ ਲੱਗਦਾ, ਬੈਕ ਸਾਈਡ ਹੱਥਾਂ ਨੂੰ ਕੁਛ ਕ੍ਰਸ਼ ਕਰ ਰਿਹਾ। ਹਾਂਜੀ, ਇਹਨੂੰ ਨਾ ਹਾਈਲਾਈਟ ਕੀਤਾ ਹੋਇਆ ਸਾਰਾ ਗੋਲਡਨ ਥ੍ਰੈਡ ਦੇ ਨਾਲ ਇਹ। ਤੇ ਇਹ ਰਿਓਨ ਫੈਬਰਿਕ ਦਾ ਏਕੇ ਟੈਕਸ ਦਾ ਸੂਟ ਆ, ਬਹੁਤ ਸੋਹਣਾ, ਕੋਈ ਲੂਜ਼ ਨਹੀਂ ਹੋਏਗਾ, ਕੋਈ ਕੁਛ ਨਹੀਂ ਹੋਏਗਾ। ਕਾਟਨ ਦੀ ਬਾਟਮ ਤੇ ਦੁਪੱਟਾ ਆਊਗਾ ਸ਼ਿਫੋਨ ਦਾ, ਪ੍ਰਿੰਟਡ ਦੁਪੱਟਾ ਆਏਗਾ, ਬਹੁਤ ਪਿਆਰਾ ਜਿਹਾ। ਲਓ ਜੀ, ਮੇਲਾ ਲੁੱਟ ਲਓ, ਮੇਲਾ ਲੁੱਟਣ ਵਾਲਾ ਹੀ ਕੰਮ ਆ ਨਾ। 950, 950 ਪ੍ਰਾਈਸ ਆਏਗਾ। ਨੈਕਸਟ ਆ ਗਿਆ ਲਿਲਨ ਦਾ। ਇਹ ਲਓ ਜੀ, ਇਹ ਵੀ ਮੇਰੇ ਕੋਲ ਦੋ ਪੀਸ ਹੀ ਨੇ, ਕਿਸੇ 'ਚ ਇੱਕ ਪੀਸ ਹੈ, ਕਿਸੇ 'ਚ ਦੋ ਪੀਸ ਹੈ। ਕੋਟਨ ਤੇ ਆਪਾਂ ਲਿਆਣੀ ਬੰਦ ਕਰ ਦਿੱਤੀ ਹੋਈ ਹੈ, ਹਨਾ। ਹੈਲੋ, ਇਸ ਤਰ੍ਹਾਂ ਇਹਦੇ ਵੀ ਘੇਰੇ ਦੇ ਉੱਪਰ ਤੁਹਾਨੂੰ ਗੋਲਡਨ ਹਾਈਲਾਈਟ ਵਰਕ ਮਿਲੇਗਾ। ਕੋਟਨ ਦੀ ਬਾਟਮ, ਕੋਟਨ ਦਾ ਦੁਪੱਟਾ, onion pink colour, purple ਜਿਹੀ ਟੋਨ ਥੋੜ੍ਹੀ ਜਿਹੀ ਲੱਗਦੀ ਹੈ। ਹੈਲੋ, ਤੇ ਕੋਟਨ ਦਾ ਦੁਪੱਟਾ ਆਏਗਾ ਸੌਫਟ ਵਾਲਾ, ਮਲ ਕੋਟਨ ਦਾ ਨਹੀਂ ਆਏਗਾ, ਇਹ ਮਸਲੀਨ ਕੋਟਨ ਦਾ ਆਏਗਾ। 950 ਪ੍ਰਾਈਸ ਰਹੇਗਾ। ਓਕੇ, 950 ਪ੍ਰਾਈਸ ਰਹੇਗਾ। ਦੋ ਕਲਰ ਅਵੇਲੇਬਲ ਨੇ। ਇੱਕ ਆ ਗਿਆ ਕਲਰ ਮਹਿੰਦੀ, ਮਹਿੰਦੀ ਕਲਰ, ਇੱਕ ਆ ਗਿਆ ਓਨੀਅਨ ਪਿੰਕ ਲਵੈਂਡਰ ਜਿਹਾ ਕਲਰ, ਠੀਕ ਹੈ। ਹੈਲੋ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਇਹ 1050 ਪ੍ਰਾਈਸ ਦਾ ਸੂਟ ਆ, ਪਰ ਆਪਾਂ ਤੁਹਾਨੂੰ 950 ਚ ਦੇ ਦੇਣਾ। ਹੈਲੋ, ਆਲ ਓਵਰ ਸੂਟ ਆ ਗਿਆ, ਕਲਰ ਬਹੁਤ ਪਿਆਰਾ ਜਿਹਾ, ਠੀਕ ਹੈ। ਇਸ ਤਰ੍ਹਾਂ ਇਹਦੇ ਘੇਰੇ ਦੇ ਉੱਪਰ ਕਾਫੀ ਸਾਰਾ ਵਰਕ ਹੋਇਆ ਹੈ ਤੇ ਨਾਲ ਦੁਪੱਟਾ ਆਊਗਾ ਸ਼ਿਫੋਨ ਦਾ, ਠੀਕ ਹੈ। ਇਸ ਤਰ੍ਹਾਂ ਦਾ ਸੂਟ ਹੈ, ਸੁੱਕੀ ਮਹਿੰਦੀ ਵਾਲਾ ਕਲਰ ਹੈ, ਬਹੁਤ ਸੋਹਣਾ। 950 ਪ੍ਰਾਈਸ ਲੱਗੇਗਾ ਗਲੈਮੀ ਦਾ। ਨੈਕਸਟ ਆ ਗਿਆ ਜੀ, ਇਹਦਾ ਨਾ ਦੁਪੱਟਾ ਥੋੜ੍ਹਾ ਜਿਹਾ ਲਾਈਟ ਆ ਇਹ ਵਾਲੇ ਸੂਟ ਦਾ, ਬਟ ਚਲੋ ਜਿਹਨੂੰ ਜ਼ਰੂਰਤ ਹੋਏਗੀ ਲੈ ਸਕਦਾ। ਮੈਂ ਪ੍ਰਾਈਸ ਵੀ 950 ਕਰ ਦਿੱਤਾ। ਉੱਪਰ ਲਿਆ ਹੋਇਆ ਨਹੀਂ ਲੱਗੇਗਾ, ਥੋੜ੍ਹਾ ਜਿਹਾ ਲਾਈਟ ਆ। ਮੈਂ ਵੀ ਹੁਣ ਦੇਖਿਆ, ਇੱਕ ਦਿਨ ਮੈਂ ਕਿਸੇ ਨੂੰ ਦਿਖਾ ਰਹੀ ਸੀ ਤੇ ਮੈਨੂੰ ਲਾਈਟ ਲੱਗਿਆ। ਓਕੇ, 1050 ਦਾ ਸੂਟ ਆ, ਦੁਪੱਟਾ ਲਾਈਟ ਹੋਣ ਦਾ ਕਰਕੇ ਮੈਂ ਉਹਦਾ ਵੀ ਰੇਟ ਘਟਾ ਦਿੱਤਾ, ਦੂਸਰੇ ਦਾ ਵੀ 950 ਕਰ ਦਿੱਤਾ ਹੈ। ਤੁਸੀਂ ਦੇਖ ਲੈਣਾ, ਅਗਰ ਕਿਸੇ ਨੂੰ ਜ਼ਰੂਰਤ ਹੋਏਗੀ ਤੇ ਲੈ ਲੈਣਾ, ਠੀਕ ਹੈ। ਨੈਕਸਟ ਆ ਗਿਆ ਜੀ 1050 ਦਾ ਸੂਟ, ਠੀਕ ਹੈ। ਹੈਲੋ, ਇਹ ਫੈਬਰਿਕ ਬਹੁਤ ਗੁੱਡ ਆ, ਠੀਕ ਹੈ। ਪਿਓਰ ਕੋਟਨ ਦਾ ਫੈਬਰਿਕ ਆਊਗਾ, ਪੈਨਲ ਸਾਈਡ ਵਿੱਚ ਵਰਕ ਆਊਗਾ, ਕਢਾਈ, ਠੀਕ ਹੈ। ਬੈਕ ਸਾਈਡ ਫਲੋਰਲ ਪ੍ਰਿੰਟ ਆਊਗਾ, ਕੋਟਨ ਦੀ ਬਾਟਮ ਆਏਗੀ, ਪਿਓਰ ਸ਼ਿਫੋਨ ਦਾ ਫਲਾਵਰ ਪ੍ਰਿੰਟ ਵਾਲਾ ਦੁਪੱਟਾ ਆਊਗਾ, ਠੀਕ ਹੈ। ਪ੍ਰਾਈਸ ਲੱਗੇਗਾ ਜੀ 1050 ਰੁਪਏ, 1000 ਕਰ ਦਾਂਗੇ, ਓਕੇ, 50 ਰੁਪਏ ਵੀ ਛੱਡ ਦਾਂਗੇ, 1000 ਰੁਪਏ ਪ੍ਰਾਈਸ ਲੱਗੇਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਉਹਦਾ ਡਿਜ਼ਾਈਨ ਥੋੜ੍ਹਾ ਜਿਹਾ ਅਲੱਗ ਹੈ, ਇਹਨਾਂ ਦਾ ਡਿਜ਼ਾਈਨ ਥੋੜ੍ਹਾ ਅਲੱਗ ਹੋਊਗਾ। ਲਓ, ਇਸ ਤਰ੍ਹਾਂ ਆਊਗਾ। ਇਹਦਾ ਹੈ ਨਾ, ਇਹ ਵਾਲੀ ਬਹੁਤ ਸੋਹਣਾ ਪੀਸ ਆ, sequence with embroidery work, panel side, ਘੇਰਾ ਸਾਈਡ, ਹੈਲੋ, ਠੀਕ ਹੈ। ਔਰ ਨਾਲ ਆਏਗਾ ਫਲੋਰਲ ਪ੍ਰਿੰਟ ਦੁਪੱਟਾ, ਕੋਟਨ ਦੀ ਬਾਟਮ। ਪ੍ਰਾਈਸ 1050 ਨਹੀਂ ਲੱਗੇਗਾ, ਓਨਲੀ 1000 ਹੀ ਲੱਗੇਗਾ। ਨੈਕਸਟ ਇਹਦੇ ਵਿੱਚ ਆ ਗਿਆ ਯੈਲੋ ਕਲਰ। ਲਓ ਜੀ, ਕਲਰ ਆ ਗਿਆ ਯੈਲੋ ਔਰ ਕੋਟਨ ਦਾ ਸੂਟ ਹੈ, ਬਿਊਟੀਫੁਲ ਸੂਟ। ਉਸੇ ਤਰ੍ਹਾਂ ਦਾ ਹੀ ਪੈਟਰਨ ਬਣਿਆ ਹੋਇਆ, ਫਲੋਰਲ ਪ੍ਰਿੰਟ ਆਏਗਾ ਤੇ ਦੁਪੱਟਾ ਆਏਗਾ ਫਲੋਰਲ ਵਾਲਾ ਤੇ ਕੋਟਨ ਦੀ ਬਾਟਮ, ਠੀਕ ਹੈ। ਇਹ ਸਾਡੇ ਅੱਜ ਦੇ ਸੂਟ ਸੀਗੇ। ਇਹ ਸੂਟ ਦਾ ਵੀ ਪ੍ਰਾਈਸ 1000 ਰੁਪਇਆ ਹੀ ਆਏਗਾ, ਠੀਕ ਹੈ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।